ਪਰ ਸਾਡੇ ਪਿੰਡ 'ਚ ਬਾਈ ਵੜਨ ਨਾ ਇਹ, ਜੇ ਕੋਈ ਵੜੂਗਾ ਅਸੀਂ ਤਾਂ ਫਿਰ ਛਿੱਤਰ ਲਾਵਾਂਗੇ, ਅਸੀਂ ਤਾਂ ਮਗਰ ਪਵਾਂਗੇ ਇਹਨਾਂ ਦੇ। ਸਿੱਧੂ ਫੜਿਆ ਸੀ, ਇਹ ਵੀ ਐਸੇ ਨਹੀਂ, ਕਿਉਂਕਿ ਇਸ ਦੀ ਚਾਲ ਨਾਲ ਸਾਰਾ ਕੰਮ ਹੋਇਆ ਭਾਈ, ਕਿਉਂਕਿ ਐਸੇ ਨਹੀਂ ਫੜਾਇਆ ਹੈਗਾ। ਕਹਿੰਦੇ ਵੀ ਇਹ ਸਰਕਾਰ ਤੰਗ ਕਰਦੀ ਆਈ ਹੈ। ਸਰਕਾਰ ਤਾਂ ਸਾਡੇ ਵਾਸਤੇ ਕੋਈ ਵੀ ਚੰਗੀ ਨਹੀਂ। ਅਸੀਂ ਸਾਰੀਆਂ ਸਰਕਾਰਾਂ ਨੂੰ ਦੇਖ ਲਿਆ, ਸਰਕਾਰ ਕੋਈ ਵੀ ਚੰਗੀ ਨਹੀਂ। ਜਿਹੜੇ ਇਹਨੇ ਵਾਅਦੇ ਕਰੇ ਸੀ ਭਗਵੰਤ ਮਾਨ ਨੇ, ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਹੁਣ ਆਪਣਾ ਜਿਹੜਾ ਕਿਉਂਕਿ ਜਿਹੜਾ ਭਾਨਾ ਸਿੱਧੂ ਫੜਿਆ ਸੀ, ਇਹ ਵੀ ਐਸੇ ਨਹੀਂ, ਕਿਉਂਕਿ ਇਸ ਦੀ ਚਾਲ ਨਾਲ ਸਾਰਾ ਕੰਮ ਹੋਇਆ ਭਾਈ, ਕਿਉਂਕਿ ਐਸੇ ਨਹੀਂ ਫੜਾਇਆ ਹੈਗਾ, ਇਸੇ ਦੀ ਸਰਕਾਰ 'ਚ ਕੰਮ ਹੋਇਆ ਇਹ। ਕਿਉਂਕਿ ਜਿਹੜਾ ਬੰਦਾ ਮੂਹਰੇ ਆਉਂਦਾ ਮਾੜਾ ਚੱਕਦਾ ਕੰਨ, ਉਸੇ ਨੂੰ ਹੀ ਫੜ ਕੇ ਅੰਦਰ ਕਰ ਦਿੰਦੇ ਨੇ। ਦੇਖੋ ਇਹ ਸਾਰੀ ਇਹਨਾਂ ਦੀ ਮਿਲੀ ਭੁਗਤ ਹੈ, ਇਹਨਾਂ 'ਚ ਕੋਈ ਵੀ ਘੱਟ ਨਹੀਂ ਹੈਗਾ। ਅਸੀਂ ਤਾਂ ਬਾਈ ਜੀ ਇਹ ਗੱਲ ਕਹਿੰਦੇ ਆ ਵੀ ਅਸੀਂ ਬਾਈ ਆਉਣ ਵਾਲੀਆਂ ਜਿਹੜੀਆਂ ਹੁਣ 24 ਵਾਲੀਆਂ ਵੋਟਾਂ ਆ ਰਹੀਆਂ ਨੇ, ਅਸੀਂ ਇਹਨਾਂ ਨੂੰ ਪਿੰਡ 'ਚ ਖੰਘਣ ਨਹੀਂ ਦੇਵਾਂਗੇ, ਭਾਵੇਂ ਜੋ ਮਰਜ਼ੀ ਹੋ ਜੇ। ਅਸੀਂ ਤਾਂ ਇਹਨਾਂ ਨੂੰ ਖੰਘਣ ਨਹੀਂ ਦਿੰਦੇ ਪਿੰਡ 'ਚ। ਕਿੱਡੇ ਕਿੱਡੇ ਇਹਨਾਂ ਨੇ ਝੰਡੇ ਲਾਏ ਨੇ, ਆਪਣਾ ਬੈਨਰ ਲਾਈ ਜਾਂਦੇ ਨੇ। ਇਹ ਕਿਹਦੇ ਪੈਸਿਆਂ ਦੇ ਨੇ? ਇਹ ਖੁਦ ਸਾਡੇ ਪੈਸਿਆਂ ਦੇ ਝੰਡੇ ਨੇ, ਇਹ ਲਾਈ ਜਾਂਦੇ ਜਿਹੜੇ ਬੈਨਰ ਵੱਡੇ ਵੱਡੇ। ਇਹ ਕਿਉਂਕਿ ਹੁਣ ਜਿਹੜਾ ਦਿੱਲੀ ਵਾਲਾ ਹੈ ਕੇਜਰੀਵਾਲ, ਇਹ ਵੀ ਇਹਦਾ ਪਿੱਠੂ ਹੈ, ਪਿੱਠੂ ਬਣ ਗਿਆ, ਇਹਦਾ ਪਿੱਠੂ ਬਣ ਗਿਆ ਦਿੱਲੀ ਵਾਲਾ ਕੇਜਰੀਵਾਲ। ਅਸੀਂ ਤਾਂ ਬਾਈ ਜੀ ਸਹੀ ਗੱਲ ਕਹਾਂਗੇ, ਜਿੱਥੇ ਮਰਜ਼ੀ ਸੱਚ ਸਹੀ ਗੱਲ ਹੋਵੇ, ਅਸੀਂ ਤਾਂ ਸਹੀ ਕਹਾਂਗੇ ਕਹਾਂਗੇ।
ਦੂਜਾ ਕੱਲ ਮੋਦੀ ਸਰਕਾਰ ਨੇ ਵੀ ਖਿਲਾਫ ਉਹ ਕੀਤਾ ਗਿਆ ਇਹਦੇ ਉੱਪਰ, ਕਿਸਾਨਾਂ ਤੇ ਗੋਲੇ ਸੁੱਟੇ ਗਏ ਨੇ ਉੱਥੇ ਬਾਰਡਰ ਤੇ।
ਉਹ ਬਾਈ ਜੀ ਬਹੁਤ ਗਲਤੀ ਹੈ, ਇਹ ਮੋਦੀ ਜੀ ਤੇ ਖੱਟੜ ਦੀ ਬਹੁਤ ਗਲਤੀ ਹੈ। ਇਹ ਸਾਡੇ ਜਿਹੜੇ ਸਿੱਖ ਪਹਿਲਾਂ ਵੀ ਮਰੇ ਨੇ, 7000 ਬੰਦਾ ਮਰਿਆ ਹੈ ਉੱਥੇ। ਇਹ ਬਾਈ ਇਹਦੇ ਕਾਰਨ ਹੀ ਮਰਿਆ, ਮੋਦੀ ਦੇ ਕਾਰਨ, ਇੱਕ ਖੱਟੜ ਦੇ ਕਾਰਨ ਤੇ ਇੱਕ ਜਿਹੜਾ ਦਿੱਲੀ ਦਾ ਬੈਠਾ ਦਾ ਮੁੱਛਾਂ ਵਾਲਾ, ਇਹ ਬਾਈ ਇਹਨਾਂ ਦੇ ਕਾਰਨ। ਇਹ ਸਾਰੇ ਇਕੱਠੇ ਨੇ, ਆਥਣੇ ਇਕੱਠੇ ਬਹਿ ਕੇ ਰੋਟੀ ਖਾਂਦੇ ਨੇ। ਲੋਕਾਂ ਨੂੰ ਭੁਲੇਖਾ ਹੈ ਵੀ ਸਾਨੂੰ ਕੁਝ ਕਰਨਗੇ, ਕਿਉਂਕਿ ਲੋਕਾਂ ਨੂੰ ਐ ਸੀ ਵੀ ਬਦਲਾ ਬਦਲਾ ਲਿਆਂਦਾ ਆਪਾਂ ਨੇ। ਇਹਦਾ ਜਮੇ ਜੀ, ਇਹਨਾਂ ਜਮੇ ਇਹਨਾਂ ਦੇ ਚੱਲਦੇ ਚੱਟਣ ਲੱਗ ਗਿਆ। ਇਹਨੇ ਕੋਈ ਇਹਨਾਂ ਦੀ ਆਪਣੀ ਜੱਟਾਂ ਦੀ, ਆਪਣੀ ਸਾਡੀ ਕੋਈ ਜੱਟ ਦੀ ਕੋਈ ਮੰਗ ਨਹੀਂ ਪੂਰੀ ਕੀਤੀ ਇਹਨੇ। ਪਰ ਇਹਨੂੰ ਹੁਣ ਵੜਨ ਦੇ, ਅਸੀਂ ਸਭ ਕੁਝ ਸਿਖਾਵਾਂਗੇ, ਨਾ ਕੇਜਰੀਵਾਲ ਨੂੰ, ਨਾ ਭਗਵੰਤ ਮਾਨ ਨੂੰ ਤੇ ਨਾ ਬਾਦਲ ਕਿਆਂ ਨੂੰ ਤੇ ਨਾ ਕਾਂਗਰਸ ਨੂੰ। ਅਸੀਂ ਤਾਂ ਬਸ ਆਪਦਾ ਭਾਈ ਆਪਦਾ ਸਹੀ ਬੰਦਾ ਚੁਣਾਂਗੇ, ਸਾਡੇ ਵਾਸਤੇ ਜਿਹੜਾ ਕੰਮ ਕਰੂਗਾ ਪੰਜਾਬ ਪਿੱਛੇ।
ਦਿੱਲੀ ਜਾਓਗੇ ਲੋੜ ਪਈ?
ਦਿੱਲੀ ਜਾਵਾਂਗੇ ਜੇ ਲੋੜ ਪਈ, ਜੇ ਸਾਨੂੰ ਮਿਸ ਜਾਊਗਾ ਜਾਵਾਂਗੇ ਅਸੀਂ। ਅਸੀਂ ਪਹਿਲਾਂ ਵੀ ਜਾਂਦੇ ਰਹੇ ਹਾਂ, ਹੁਣ ਵੀ ਜਾਵਾਂਗੇ ਬਾਰਡਰਾਂ ਤੇ। ਬਾਰਡਰਾਂ ਤੇ ਸਾਡੇ ਮੁੰਡੇ ਬਹੁਤ ਜ਼ਿਆਦੇ, ਕਿਉਂਕਿ ਪੱਥਰਾਂ ਵਾਲੇ ਕਿੱਲ ਗੱਡੇ ਪਏ ਨੇ ਤੇ ਵੱਡੀਆਂ ਵੱਡੀਆਂ ਬਹੁਤ ਲਾਈਆਂ ਪਈਆਂ ਨੇ ਤੇ ਅੱਥਰੂ ਗੋਲੇ ਸਿੱਟੀ ਜਾਂਦੇ ਨੇ ਤੇ ਵੱਡੀਆਂ ਵੱਡੀਆਂ ਟੈਂਕੀਆਂ ਲਾ ਰੱਖੀਆਂ ਨੇ ਗੰਦੇ ਪਾਣੀ ਵਾਸਤੇ ਸਿੱਟਣ ਵਾਸਤੇ, ਗਰਮ ਪਾਣੀ ਸਿੱਟਦੇ ਨੇ। ਇੱਕ ਮੁੰਡੇ ਤਾਂ ਰਾਤ ਅੱਖ ਹੀ ਕੱਢਤੀ ਪੁਲਿਸ ਵਾਲੇ ਨੇ। ਉਹ ਬਹੁਤ ਰੌਲਾ ਪਈ ਜਾਂਦਾ, ਜਿਹੜੀ ਮੁੰਡੇ ਦੀ ਕੱਲ੍ਹ ਅੱਖ ਕੱਢੀ ਹੈ, ਉਹਦੇ ਬਾਰੇ ਬਹੁਤ ਜ਼ਿਆਦਾ ਰੌਲਾ ਪਈ ਜਾਂਦਾ। ਅਸੀਂ ਤਾਂ ਹੁਣ ਕਿਸੇ ਸਰਕਾਰ ਨੂੰ ਨਹੀਂ ਚਾਹੁੰਦੇ, ਨਾ ਅਸੀਂ ਕਿਸੇ ਸਰਕਾਰ ਨੂੰ ਵੜਨ ਦਈਏ। ਸਾਨੂੰ ਕੋਈ ਲੋੜ ਨਹੀਂ ਇਹਨਾਂ ਦੀ। ਅਸੀਂ ਤਾਂ ਇਹਨਾਂ ਨੂੰ ਵੋਟਾਂ ਪਾ ਪਾ ਕੇ ਦੇਖ ਲਏ, ਕਿਸੇ ਨੇ ਕੋਈ ਕੰਮ ਨਹੀਂ ਕੀਤਾ ਹੈਗਾ।
ਵੋਟਾਂ ਤਾਂ ਫੇਰ ਆ ਗਈਆਂ ਜੀ।
ਵੋਟਾਂ ਫੇਰ ਆ ਗਈਆਂ, ਹੁਣ ਅਸੀਂ ਵੜਨ ਨਹੀਂ ਦਿੰਦੇ, ਨਾ ਅਸੀਂ ਵੋਟ ਪਾਈਏ ਇਹਨਾਂ ਨੂੰ। ਇਹ ਤਾਂ ਜੀ ਹੁਣ ਕੁੱਤੀ ਚੋਰਾਂ ਨਾਲ ਰਲ ਗਈ।
ਚੋਰਾਂ ਨਾਲ ਰਲ ਗਈ ਕੁੱਤੀ, ਕੋਈ ਫਰਕ ਨਹੀਂ ਹੈਗਾ। ਇਹ ਤਾਂ ਜੀ ਆਪਾਂ ਨੂੰ ਪੂਰਾ, ਇਹ ਤਾਂ ਜੀ ਆਪਾਂ ਨੂੰ, ਇਹ ਤਾਂ ਆਪਣੇ ਘੱਟ ਪਾਉਂਦੇ ਨੇ ਵੀ ਤੁਹਾਡੇ ਵਾਸਤੇ ਕੁਝ ਕਰਾਂਗੇ, ਜ਼ਿਮੀਂਦਾਰਾਂ ਵਾਸਤੇ। ਮੈਂ ਤੁਹਾਡਾ ਜ਼ਿਮੀਂਦਾਰ ਭਰਾ, ਸਾਡਾ ਜ਼ਿਮੀਂਦਾਰ ਭਰਾ ਕਿਹੜਾ ਰਹਿ ਗਿਆ? ਉਹ ਤੂੰ ਤਾਂ ਨੱਚਣ ਵਾਲਾ ਰਹਿ ਗਿਆ ਓਏ, ਤੂੰ ਤਾਂ ਨੱਚਣ ਵਾਲਾ ਹੈ, ਤੂੰ ਤਾਂ ਚੁਟਕਲੇ ਸੁਣਾਉਣ ਵਾਲਾ ਹੈ। ਤੂੰ ਕੀ ਤੇਰੀ ਕੋਈ ਚੰਗੀ ਇਹ ਤੇਰੀ ਚੰਗੀ ਹੋਵੇ ਤੇ ਜਿਹੜੇ ਇਹ ਤਾਂ ਕਹਿੰਦੇ ਸੀ ਮੈਂ ਨਸ਼ਾ ਬੰਦ ਕਰ ਦੂੰਗਾ, ਨਸ਼ਾ ਤਾਂ ਤੂੰ ਚੌਗੁਣਾ ਹੋ ਗਿਆ। ਮੈਂ ਜਵਾਕ ਨਾ ਜਵਾਕ ਕਿਉਂਕਿ ਨੌਜਵਾਨੀ ਮਰੀ ਜਾਂਦੀ ਹੈ ਨਸ਼ੇ ਨਾਲ। ਤੇ ਕਿਹੜਾ ਨਸ਼ਾ ਬੰਦ ਕੀਤਾ ਬਈ? ਕਿਹੜੀ ਦੁਕਾਨ ਰੋਕੀ ਆ ਤੈਂ? ਨਸ਼ੇ ਦਾ ਸ਼ਰੇਆਮ ਚੱਲ ਪਏ, ਨਸ਼ੇ ਦਾ ਜੇਲ੍ਹਾਂ 'ਚ ਆਪਣੇ ਜਿਹੜੀਆਂ ਕੱਪੜਿਆਂ ਦੀਆਂ ਦੁਕਾਨਾਂ ਨੇ, ਇਹਨਾਂ 'ਚ ਵਿਕੀ ਜਾਂਦੇ ਨੇ। ਤੂੰ ਕਿਹੜਾ ਮੰਤਰੀ ਹੈ? ਤੈਨੂੰ ਬਈ ਤੇਰਾ ਮੂੰਹ ਮੰਤਰੀ ਵਾਲਾ ਕੋਈ ਇਹ? ਤੂੰ ਤਾਂ ਗੱਲਾਂ ਦਾ ਗਲਾਕ ਹੈ, ਤੂੰ ਤਾਂ ਗੱਲਾਂ ਦਾ ਗਲਾਕ ਹੈ ਤੂੰ। ਪਰ ਜੇ ਹੁਣ ਸਾਡੇ ਪਿੰਡ 'ਚ ਆਏਗਾ ਤਾਂ ਤੇਰੇ ਬਾਈ ਹੁਣ ਛਿੱਤਰ ਲਾਵਾਂਗੇ ਅਸੀਂ। ਸਾਡੇ ਪਿੰਡ 'ਚ ਵੜੀਂ ਨਾ, ਜੇ ਆਦਮੀ ਦਾ ਪੁੱਤ ਹੋਏਗਾ ਤਾਂ ਸਾਡੇ ਪਿੰਡ 'ਚ ਵੜੇਗਾ ਨਹੀਂ, ਨਹੀਂ ਫਿਰ ਤੇਰੇ ਨਾਲ ਉਹ ਕਰਾਂਗੇ ਜਿਹੜੀ ਨਾ ਹੋਈ ਹੋਵੇ, ਕਿਤੇ ਵੀ ਨਾ ਹੋਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਉਹਨਾਂ ਨੂੰ ਅਸੀਂ ਕਹਾਂਗੇ ਜੀ ਵੀ ਉਹਨਾਂ ਤੋਂ ਅਸੀਂ ਕਹਿੰਦੇ ਵੀ ਤੁਸੀਂ ਡਟੇ ਰਹੋ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਕੁਝ ਲੋਕ
ਜੇ ਸਾਡੀ ਲੋੜ ਪਈ ਤਾਂ ਅਸੀਂ ਇੱਥੇ ਪਹੁੰਚਾਂਗੇ।
ਨਹੀਂ ਨਹੀਂ, ਜਿਹੜੇ ਲੋਕ ਕਹਿੰਦੇ ਆ ਕਿਸਾਨ ਧਰਨੇ ਲਾ ਕੇ ਉਹੀ ਬਹਿ ਜਾਂਦੇ ਨੇਗੇ, ਕਹਿੰਦੇ ਪੈਸਾ ਉਹੀ ਬਰਬਾਦ ਕਰੀ ਜਾਂਦੇ ਆ, ਕੁਝ ਲੋਕ ਕਿਸਾਨਾਂ ਦੇ ਖਿਲਾਫ ਬੋਲਦੇ ਆ।
ਇਹ ਤਾਂ ਜੀ ਸਰਕਾਰਾਂ ਕਹੀ ਜਾਂਦੀਆਂ ਨੇ, ਇਹ ਤਾਂ ਤਵੇ ਲਾਈ ਜਾਂਦੀਆਂ ਨੇ, ਇਹ ਤਾਂ ਤਵੇ ਲਾਈ ਜਾਂਦੀਆਂ ਨੇ, ਇਹਨਾਂ ਤਵੇ ਲਾਉਣੇ ਲਾਉਣੇ ਨੇ, ਇਹ ਤਾਂ ਤਵੇ ਲਾਉਣ ਜੋਗਰੇ ਰਹਿ ਗਏ, ਹੋਰ ਇਹਨਾਂ ਕੋਲ ਕੱਖ ਨਹੀਂ। ਇਹ ਤਾਂ ਗਿੱਦੜ ਨੇ ਸਾਰੇ, ਇਹ ਸਾਰੇ ਚੋਰ ਨੇ, ਸਾਰੇ ਡਾਕੂ ਨੇ, ਇਹ ਤਾਂ ਸਾਰੇ ਗੁੰਡੇ ਨੇ। ਅਸੀਂ ਤਾਂ ਸਹੀ ਗੱਲ ਕਹਾਂਗੇ, ਪਰ ਸਾਡੇ ਪਿੰਡ 'ਚ ਬਾਈ ਵੜਨ ਨਾ ਇਹ। ਜੇ ਕੋਈ ਵੜੂਗਾ ਅਸੀਂ ਤਾਂ ਫਿਰ ਛਿੱਤਰ ਲਾਵਾਂਗੇ, ਅਸੀਂ ਤਾਂ ਮਗਰ ਪਵਾਂਗੇ ਇਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।